ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਬੈਕਪੈਕਰ ਮਣੀ। ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਇੱਕ ਸਤੰਬਰ ਦੋ ਹਜ਼ਾਰ ਪੱਚੀ ਤੋਂ ਆਪਣਾ Kashmir to Kanyakumari cycle tour start ਹੋਣਾ ਸੀ ਬਿਨਾਂ ਪੈਸਿਆਂ ਦੇ। ਪਰ ਸੱਚ ਦੱਸਾਂ, ਅੱਜ ਮੈਨੂੰ ਤੁਹਾਡੇ ਨਾਲ ਇੱਕ ਬਹੁਤ ਵੱਡੀ ਅਪਡੇਟ ਸਾਂਝੀ ਕਰਨੀ ਪੈ ਰਹੀ ਹੈ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਇਸ ਟਾਈਮ ਆਪਣਾ ਪਿਆਰਾ ਪੰਜਾਬ ਕਿੰਨੇ ਮੁਸ਼ਕਿਲ ਹਾਲਾਤਾਂ ਵਿੱਚ ਲੰਘ ਰਿਹਾ ਹੈ। ਬਹੁਤ ਹੀ ਥਾਵਾਂ ਤੇ ਬਹੁਤ ਜ਼ਿਆਦਾ ਤੇਜ਼ ਮੀਂਹ ਪੈ ਰਹੇ ਨੇ, ਹੜ੍ਹ ਆਉਣ ਕਰਕੇ ਬਹੁਤ ਜ਼ਿਆਦਾ ਪਾਣੀ ਆ ਚੁੱਕਿਆ ਹੈ ਕਈ ਪਿੰਡਾਂ ਦੇ ਵਿੱਚ। ਇਹਨਾਂ ਹਾਲਾਤਾਂ ਵਿੱਚ ਸਾਈਕਲ ਟੂਰ ਸਟਾਰਟ ਕਰਨਾ ਬਹੁਤ ਹੀ ਜ਼ਿਆਦਾ ਮੁਸ਼ਕਿਲ ਹੈ। ਇਹ ਟੂਰ ਸਿਰਫ ਮੇਰੇ ਲਈ ਇੱਕ ਯਾਤਰਾ ਨਹੀਂ, ਇਹ ਮੇਰੀ ਜ਼ਿੰਦਗੀ ਦਾ ਮਿਸ਼ਨ ਹੈ। ਮੈਂ ਲੋਕਾਂ ਨੂੰ ਇੰਪ੍ਰੈਸ ਕਰਨਾ ਅਤੇ ਉਹਨਾਂ ਨੂੰ ਪੋਜ਼ੀਟਿਵ ਮੈਸੇਜ ਦੇਣਾ ਚਾਹੁੰਦਾ ਹਾਂ। ਇਸ ਕਰਕੇ ਮੈਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਰਿਸਕ ਨਹੀਂ ਲੈਣਾ ਚਾਹੁੰਦਾ। ਮੈਂ ਚਾਹੁੰਦਾ ਹਾਂ ਕਿ ਮੇਰਾ ਸਫ਼ਰ ਸੇਫ ਹੋਵੇ, ਤਾਂ ਜੋ ਮੈਂ ਖੂਬਸੂਰਤ ਤੇ ਮੁਸ਼ਕਿਲ ਪਲ ਕੈਪਚਰ ਕਰ ਸਕਾਂ ਤੇ ਤੁਹਾਡੇ ਸਭ ਨਾਲ ਸ਼ੇਅਰ ਕਰਾਂ। ਇਸ ਲਈ ਇੱਕ ਸਤੰਬਰ ਨੂੰ ਮੈਂ ਆਪਣਾ ਟੂਰ ਸਟਾਰਟ ਨਹੀਂ ਕਰ ਸਕਦਾ, ਪਰ ਮੈਂ ਇਹ ਟੂਰ ਕੈਂਸਲ ਨਹੀਂ ਕੀਤਾ, ਇਸ ਨੂੰ ਕੁਝ ਟਾਈਮ ਲਈ ਡਿਲੇ ਕੀਤਾ ਹੈ। ਮਤਲਬ ਮੈਂ ਇਸ ਟੂਰ ਨੂੰ ਥੋੜ੍ਹਾ ਥੋੜ੍ਹੇ ਦਿਨ ਰੁਕ ਕੇ ਸਟਾਰਟ ਕਰਾਂਗਾ। ਜਦੋਂ ਮੌਸਮ ਸਹੀ ਹੋਇਆ, ਹਾਲਾਤ ਸਹੀ ਹੋ ਗਏ, ਤਾਂ ਮੈਂ ਆਪਣੀ ਸਾਈਕਲ 'ਤੇ ਨਿਕਲ ਪਵਾਂਗਾ ਆਪਣੀ ਮੰਜ਼ਿਲ ਦੇ ਵੱਲ। ਮੈਨੂੰ ਪਤਾ ਤੁਸੀਂ ਮੇਰਾ ਬੇਸਬਰੀ ਨਾਲ ਵੇਟ ਕਰ ਰਹੇ ਹੋ। ਤੁਹਾਡਾ ਪਿਆਰ, ਸਪੋਰਟ ਤੇ ਦੁਆ ਮੇਰੇ ਟੂਰ ਦੀ ਸਭ ਤੋਂ ਵੱਡੀ ਤਾਕਤ ਹੈ। ਥੋੜ੍ਹੀ ਹੋਰ ਵੇਟ ਕਰਨੀ ਪਊਗੀ। ਜਦੋਂ ਮੈਂ ਟੂਰ ਸਟਾਰਟ ਕਰਾਂਗਾ, ਇਹ ਸਫ਼ਰ ਤੁਹਾਡੇ ਲਈ ਇੱਕ ਯਾਦਗਾਰ ਸਫ਼ਰ ਬਣ ਜਾਏਗਾ, ਕਦੇ ਨਾ ਭੁੱਲਣ ਵਾਲਾ। ਤਾਂ ਚਲੋ ਵੇਟ ਕਰਦੇ ਹਾਂ ਮੌਸਮ ਦੇ ਸਹੀ ਹੋਣ ਦੀ। ਤਾਂ let's go. ਜੇਕਰ ਤੁਸੀਂ ਵੀ ਇੱਕ ਮਜ਼ੇਦਾਰ ਐਡਵੈਂਚਰ ਸਫ਼ਰ ਦੇਖਣਾ ਚਾਹੁੰਦੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇੰਸਟਾਗ੍ਰਾਮ ਅਕਾਊਂਟ ਨੂੰ ਫੋਲੋ ਕਰ ਲਓ, ਕਿਉਂਕਿ ਜਦੋਂ ਇਹ ਮੇਰਾ ਟੂਰ ਸਟਾਰਟ ਹੋ ਗਿਆ, ਤੁਹਾਨੂੰ ਬਹੁਤ ਹੀ ਜ਼ਿਆਦਾ ਮਜ਼ੇਦਾਰ ਐਡਵੈਂਚਰ ਸਫ਼ਰ ਦੇਖਣ ਨੂੰ ਮਿਲਣਗੇ। ਓਕੇ ਬਾਏ, ਮਿਲਦੇ ਹਾਂ ਫਿਰ ਨੈਕਸਟ ਵੀਡੀਓ ਵਿੱਚ।